ਝਾਰਖੰਡ ਤੋਂ ਜੀ ਪੱਛਮੀ ਬੰਗਾਲ ਨੂੰ ਜਾਂਦੀ ਇਹ ਸੜਕ ਤੇ ਲਗਭਗ 10 ਕੁ ਕਿਲੋਮੀਟਰ ਬਾਅਦ ਪੱਛਮੀ ਬੰਗਾਲ ਦਾ ਏਰੀਆ ਜਿਹੜਾ ਸ਼ੁਰੂ ਹੋ ਜਾਊਗਾ। ਤੇ ਬਾਬੇ ਦੀ ਕਿਰਪਾ ਨਾਲ ਆਪਣੀ ਜੀ ਭਾਰਤ ਯਾਤਰਾ ਦੀ 8ਵੀਂ ਸਟੇਟ ਤੋਂ 9ਵੀਂ ਸਟੇਟ ਸ਼ੁਰੂ ਹੋ ਜੂਗੀ। ਇਧਰਲੇ ਪਾਸੇ ਬੋਰਡ ਤੇ ਲਿਖੇ ਹੋਏ ਅੱਖਰਾਂ ਤੋਂ ਪਤਾ ਲੱਗਦਾ ਭਾਈ ਇਹਨਾਂ ਦੀ ਬੰਗਾਲੀ ਭਾਸ਼ਾ ਸ਼ੁਰੂ ਹੋ ਗਈ। ਜ਼ਿਆਦਾਤਰ ਇੱਥੇ ਬੰਗਾਲੀ ਭਾਸ਼ਾ ਬੋਲਦੇ ਆ, ਹਿੰਦੀ ਵੀ ਬੋਲਦੇ ਆ। ਗਾਹਾਂ ਬੰਗਾਲ ਦੇ ਵਿੱਚ ਜਾ ਕੇ, ਪੱਛਮੀ ਬੰਗਾਲ ਦੇ ਵਿੱਚ ਜਾ ਕੇ ਹਿੰਦੀ ਘੱਟ ਹੋ ਜੂਗੀ, ਜ਼ਿਆਦਾ ਬੰਗਾਲੀ ਹੋ ਜੂਗੀ। ਆਹ ਨਹੀਂ ਪਤਾ ਕੀ ਘਾਤਰੇ ਵਾਤਰੇ ਜੇ ਬਾਈ ਲਿਖੇ ਹੈਗੇ, ਘੋਟੇ ਮਾਟੇ ਜੇ ਮਾਰੇ ਪਏ ਆ, ਸਮਝ ਨਹੀਂ ਆਪਾਂ ਨੂੰ ਕੁਛ ਆਉਂਦਾ ਇਹਦਾ ਕੀ ਲਿਖਿਆ ਹੈਗਾ। ਤੇ ਇਧਰਲੇ ਪਾਸੇ ਉਹ ਢਾਬਾ ਜੀ ਜਿੱਥੇ ਆਪਾਂ ਰਾਤ ਕੱਟੀ ਆ। ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਜੀ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ ਹਨਾ, ਆਪਣੇ ਕੋਲੇ ਇੱਕ ਹੀ ਸਹਾਰਾ ਹੁੰਦਾ ਜੀ ਜ਼ਿਮੀਂਦਾਰ ਭਰਾਵਾਂ ਕੋਲੇ, ਇਕੱਲੀ ਫਸਲ। ਤੇ ਜੇ ਉਹ ਤੇ ਵੀ ਕੋਈ ਕੁਦਰਤੀ ਮਾਰ ਪੈ ਜੇ ਤਾਂ ਬੜਾ ਔਖਾ ਹੋ ਜਾਂਦਾ, ਕਿਉਂਕਿ ਇਹਨਾਂ ਦਾ ਮੁਆਵਜ਼ਾ ਮੂਜਬਾ ਬਈ ਕਿਹੜਾ ਹੁੰਦਾ, 5-7 ਹਜ਼ਾਰ ਚ ਕੀ ਪੂਰਾ ਆਉਂਦਾ। ਐਦੂੰ ਵੱਧ ਤਾਂ ਟਰੈਕਟਰ ਤੇਲ ਖਾ ਜਾਂਦੇ ਹੈਗੇ, ਖਰਚਾ ਪੱਠਾ, ਯੂਰੀਆ, ਜੇ ਵੋ, ਇੰਨਾ ਕੁਛ ਹਨਾ, ਲੱਲਾ ਭੱਬਾ ਬਈ ਠੇਕੇ ਠੱਲਿਆਂ ਚੋਂ ਵੀ ਕੀ ਬਚਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਜਿਹੜੇ ਇਹ 2-3 ਸਾਲ ਤੋਂ ਲਗਾਤਾਰ ਮਾਰ ਪੈਂਦੀ ਆਈ ਆ ਮੀਂਹਾਂ ਦੀ, ਪਾਣੀ ਦੀ। ਪਿਛਲੀ ਵਾਰੀ ਵੀ ਆ ਗਏ ਸੀਗੇ, ਜਿਵੇਂ ਉੱਧਰ ਆਪਣੇ ਸਰਦੂਲਗੜ੍ਹ ਏਰੀਏ ਕਣੀ, ਉੱਧਰ ਸਾਰੇ ਕਣੀ ਪਾਣੀ ਆ ਗਿਆ ਸੀਗਾ। ਐਤਕੀ ਫੇਰ ਜਿਹੜਾ ਆਇਆ ਹੋਇਆ ਪੰਜਾਬ ਦੇ ਵਿੱਚ, ਤੇ ਇਹ ਬਹੁਤ ਮਾੜਾ ਗਾ। ਬਾਬਾ ਭਲੀ ਕਰੇ, ਸਾਰੇ ਪਾਸੇ ਜੀ ਸੁੱਖ ਸ਼ਾਂਤੀ ਰਹੇ, ਪਹਾੜੀ ਏਰੀਏ 'ਚ ਵੀ, ਪੱਧਰ ਇਲਾਕੇ 'ਚ ਵੀ, ਇੱਧਰ ਵੀ, ਦੇਸ਼ਾਂ 'ਚ ਵੀ, ਵਿਦੇਸ਼ਾਂ 'ਚ ਵੀ, ਸਾਰੇ ਪਾਸੇ ਵਧੀਆ ਸੁੱਖ ਸ਼ਾਂਤੀ ਰਹੇ ਜੀ। ਚੱਲਦੇ ਹਾਂ ਜੀ, ਤੇ ਅੱਜ ਦਾ ਸਫ਼ਰ ਆ ਜਿਹੜਾ ਆਪਾਂ ਸ਼ੁਰੂ ਕਰਨ ਲੱਗੇ ਹਾਂ। ਰਾਤ ਪਹਿਲਾਂ ਉਧਰਲੇ ਪਾਸੇ ਆਪਾਂ ਜਿਹੜੇ ਮੰਜੇ ਪਏ ਸੀਗੇ, ਉੱਥੇ ਪਏ ਸੀਗੇ। ਫਿਰ ਮੀਂਹ ਜੇ ਦਾ ਮੌਸਮ ਹੋਇਆ ਤੇ ਭਾਈ ਢਾਬੇ ਵਾਲੇ ਬਾਈ ਕਹਿੰਦੇ, ਇੱਧਰ ਪਓ ਤੁਸੀਂ ਆ ਕੇ। ਆਹ ਤਖਤ ਪੋਸ਼ ਲੱਗੇ ਹੋਏ ਆ ਜੀ।
ਰਾਤ ਆਪਣੀ ਇੱਥੇ ਲੰਘੀ ਹੈਗੀ, ਸਾਈਕਲ ਇੱਥੇ ਖੜ੍ਹੇ ਆ, ਆਹ ਇੱਥੇ ਹੀ ਖੜ੍ਹੇ ਆ, ਤੁਰਦੇ ਆ, ਸਮਾਨ ਸੱਲਾ ਬੰਨ੍ਹ ਲਿਆ। ਉੱਪਰ ਪੱਖਾ ਚੱਲਦਾ ਸੀ ਵਧੀਆ, ਦੋ ਤਖਤਪੋਸ਼ ਸੀ, ਦੋ ਜਾਣੇ ਇੱਧਰ ਪਏ ਸੀ, ਦੋ ਜਾਣੇ ਉੱਧਰ ਪਏ ਸੀਗੇ ਜੀ। ਇੱਥੇ ਆਪਣੀ ਰਾਤ ਨਿਕਲੀ ਆ ਤੇ ਸਵੇਰ ਦਾ ਖਾਣਾ ਦਾਣਾ ਜੀ ਆਪਾਂ ਇੱਥੋਂ ਢਾਬੇ ਤੋਂ ਹੀ ਖਾ ਲਿਆ। ਚੱਲਦੇ ਹਾਂ, ਅੱਗੇ ਦਾ ਸਫ਼ਰ ਆ ਜਿਹੜਾ ਸ਼ੁਰੂ ਕਰਨ ਲੱਗੇ ਆਂਗੇ। ਬਣੇ ਰਹੋ ਤੁਸੀਂ ਸਫ਼ਰ ਦੇ ਨਾਲ। ਪੱਛਮੀ ਬੰਗਾਲ ਦਾ ਅੱਜ ਸਫ਼ਰ ਹੋਊਗਾ ਭਾਈ, ਨੌਵੀਂ ਸਟੇਟ ਦਾ। ਕਿੱਦਾਂ ਦੇ ਲੋਕ ਆ, ਕਿੱਦਾਂ ਦੇ ਰਾਹ ਬੰਨੇ ਆਉਂਦੇ ਆ, ਕੀ ਖੇਤਬਾੜੀ ਆਉਂਦੀ ਹੈਗੀ, ਹਨਾ, ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਦੇ ਤੁਰੇ ਜਾਵਾਂਗੇ। ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵੱਧਦੇ ਹਾਂ ਜੀ ਸਫ਼ਰ ਵਾਸਤੇ। ਕਰ ਲਓ ਜੀ, ਕਰ ਲਓ, ਤੇਲ ਪਾਣੀ ਚੈੱਕ ਕਰਾ। ਲੇਟ ਨਾ ਹੋਇਆ ਕਰੋ ਮੁੰਡਿਓ, ਲੇਟ ਨਾ ਹੋਇਆ ਕਰੋ। ਚਲੋ, ਚਲੋ, ਚਲੋ। ਜ਼ੋਰ ਮੁੱਕ ਗਿਆ ਲੱਗਦਾ ਹਰਪਾਲ। ਐ ਦੇਖ, ਦੇਖ, ਇੱਥੇ ਰੱਖ, ਇੱਥੇ ਰੱਖ, ਚੱਲ। ਐ ਲੈ ਕੇ ਬਾਬੇ ਤੋਂ ਆਗਿਆ ਜੀ, ਮਾਰੇ ਅੱਜ ਦੇ ਦਿਨ ਦੇ ਪਹਿਲੇ ਪੈਡਲ। ਅੱਜ ਤਰੀਕ 27, ਦਿਨ ਹੈਗਾ ਬੁੱਧਵਾਰ ਤੇ ਬੁੱਧ ਕੰਮ ਸੁੱਧ ਜੀ। ਦੇਖਦੇ ਹਾਂ ਅੱਗੇ ਪੱਛਮੀ ਬੰਗਾਲ ਦਾ ਪਹਿਲਾ ਕਿਹੜਾ ਪਿੰਡ, ਕਿਹੜਾ ਸ਼ਹਿਰ ਆਉਂਦਾ ਗਾ ਤੇ ਝਾਰਖੰਡ ਦਾ ਕਿਹੜਾ ਲਾਸਟ ਪਿੰਡ ਹੋਊਗਾ ਭਾਈ ਇਧਰਲੇ ਪਾਸੇ ਨੂੰ। ਆਸਾ ਪਾਸਾ ਤੁਸੀਂ ਦੇਖੀ ਜਾਂਦੇ ਹੋ ਬਾਈ, ਹਰਾ ਭਰਾ ਗਾ ਵਧੀਆ, ਤੇ ਸੜਕ ਵੀ ਐਨ ਪੂਰੀ ਸਾਫ ਸੁਥਰੀ ਹੈਗੀ, ਕੋਈ ਟੋਆ ਨਹੀਂ ਹੈਗਾ, ਕੁਛ ਨਹੀਂ ਹੈਗਾ, ਪੂਰੀ ਵਧੀਆ ਨਵੀਂ ਸੜਕ ਹੈ। ਤੇ ਇਧਰਲੇ ਪਾਸੇ ਝਾਰਖੰਡ ਦੇ ਖੇਤ, ਛੋਟੀਆਂ ਛੋਟੀਆਂ ਕਿਆਰੀਆਂ ਜਿਹੀਆਂ ਬਣੀਆਂ ਹੋਈਆਂ, ਝੋਨਾ ਲੱਗਿਆ ਹੋਇਆ। ਜਿੰਨੀ ਕੁ ਥਾਂ ਤੇ ਆਪਣੇ ਝੋਨਾ ਲਾਉਣ ਵਾਸਤੇ ਫੱਕ ਸਿੱਟਦੇ ਆਗੇ, ਓਡੇ ਓਡੇ ਕੁ ਕਿਆਰੇ ਇਹਨਾਂ ਦੇ ਝੋਨੇ ਦੇ ਬਣੇ ਹੋਏ ਆ। ਛੋਟੀਆਂ ਛੋਟੀਆਂ ਜਿਹੀਆਂ ਵੱਟਾਂ, ਉੱਚੇ ਨੀਵੇਂ ਥਾਂ ਗੇ। ਇਹ ਬਸ ਇਹਨਾਂ ਦੇ ਆਪਦੇ ਖਾਣ ਜੋਗਾ ਹੀ ਹੁੰਦਾ ਬਾਈ ਝੋਨਾ, ਵੇਚਣ ਵੂਚਣ ਵਾਲਾ ਤਾਂ ਕਿਹੜੇ ਕਿੱਥੇ ਹੁੰਦਾ ਗਾ। ਇਹ ਸਾਰੇ ਹੀ ਰਾਹ ਨਾ ਝਾਰਖੰਡ ਦਾ ਬਾਈ ਇਦਾਂ ਹੀ ਆਇਆ, ਜਿੰਨਾ ਕੁ ਆਪਾਂ ਸਫ਼ਰ ਕੀਤਾ। ਆ ਚੜ੍ਹਾਈ ਆ ਹੁਣ, ਕੈਮਰੇ 'ਚ ਨਹੀਂ ਪਤਾ ਲੱਗਦਾ, ਚੜ੍ਹਾਈ ਆ ਜਾਂਦੀ ਆ, ਫੇਰ ਥੱਲੇ ਨੂੰ ਸਾਈਕਲ ਵਗ ਜਾਂਦਾ, ਫੇਰ ਚੜ੍ਹਾਈ ਆ ਜਾਂਦੀ ਆ। ਇਦਾਂ ਹੀ ਆ, ਜਿਵੇਂ ਖੇਤ ਆ, ਉਦਾਂ ਹੀ ਆ ਬਸ ਇਹ ਵੀ ਸੜਕ ਉੱਚੀ ਨੀਵੀਂ, ਉੱਚੀ ਨੀਵੀਂ।
ਪੱਛਮੀ ਬੰਗਾਲ ਦੀ ਹੱਦ ਤੋਂ ਜੀ ਆਪਾਂ 2-4 ਕਿਲੋਮੀਟਰ ਪਿੱਛੇ ਆਂਗੇ। ਤੇ ਆਪਾਂ ਬਾਈ ਜਿਹੜੇ ਏਰੀਏ ਦੇ ਵਿੱਚ ਹੈਗੇ ਆ ਹਨਾ, ਇਧਰੋਂ ਆਪਣੇ ਸੱਜੇ ਹੱਥ ਨੂੰ ਇੱਕ ਸ਼ਹਿਰ ਪੈ ਜਾਂਦਾਗਾ ਜਿਹਦਾ ਨਾਂ ਹੈਗਾ ਜਾਮਤਾੜਾ। ਜਾਮਤਾੜਾ ਦੇ ਨਾਂ ਤੇ ਇੱਕ ਵੈਬ ਸੀਰੀਜ਼ ਬਣੀ ਹੋਈ ਹੈਗੀ, ਸਭ ਦਾ ਨੰਬਰ ਆਊਗਾ, ਪੰਜਾਬੀ 'ਚ ਬੋਲ ਕੇ ਜੇ ਤਾਂ ਨਹੀਂ, ਹਿੰਦੀ 'ਚ ਸਭ ਕਾ ਨੰਬਰ ਆਏਗਾ, ਐਦਾਂ ਦੀ ਵੈਬ ਸੀਰੀਜ਼ ਹੈ। ਇਹ ਏਰੀਆ ਜਿਹੜੇ ਬੈਂਕਾਂ 'ਚੋਂ ਪੈਸੇ ਕਢਾ ਲੈਂਦੇ ਆ ਬਾਈ, ਫਰਾਡ ਹੁੰਦੇ ਹੈਗੇ ਹਨਾ, ਤੇ ਮੈਸੇਜ ਆਉਂਦਾ ਹੁੰਦਾ, ਆਪਾਂ ਇੱਕ ਕਲਿੱਕ ਕਰਦੇ ਆ ਤੇ ਨਾਲ ਦੀ ਨਾਲ ਸਾਰੇ ਪੈਸੇ ਉੱਡ ਜਾਂਦੇ ਹੈਗੇ। ਇਹ ਏਰੀਆ ਜਾਮਤਾੜਾ ਉਹਦੇ ਲਈ ਮਸ਼ਹੂਰ ਹੈ। ਬਹੁਤ ਦਿਮਾਗੀ ਮੁੰਡੇ ਰਹਿੰਦੇ ਹੈਗੇ, ਹੈਕਰ ਬਹੁਤ ਆ ਗਏ ਇੱਥੇ ਜਾਮਤਾੜਾ ਦੇ ਵਿੱਚ। ਤੇ ਇਹ ਪਹਿਲਾਂ ਦਮੂਕਾ ਜ਼ਿਲ੍ਹੇ ਦੇ ਵਿੱਚ ਆਉਂਦਾ ਸੀ ਤੇ ਫਿਰ 22 ਅਕਤੂਬਰ 2001 ਦੇ ਵਿੱਚ ਇਹਨੂੰ ਅਲੱਗ ਇੱਕ ਜ਼ਿਲ੍ਹਾ ਬਣਾਤਾ ਜਾਮਤਾੜਾ ਨੂੰ, ਝਾਰਖੰਡ ਦੇ ਏਰੀਏ 'ਚ ਆ ਜਾਂਦਾ ਹੈ। ਪੱਛਮੀ ਬੰਗਾਲ ਦਾ ਜੀ ਸਾਹਮਣੇ ਬਾਰਡਰ ਆ ਗਿਆ। ਆਹਾ ਨੀਲਾ ਬੋਰਡ ਜਿਹੜਾ ਲੱਗਿਆ, ਇਹਦੇ ਪਰਲੇ ਪਾਸੇ ਬੈਰੀਕੇਡ ਲੱਗੇ ਹੋਏ ਆ ਪੁਲਿਸ ਵਾਲਿਆਂ ਦੇ। ਇਧਰਲੇ ਪਾਸੇ ਹਜੇ ਵੀ ਆਪਾਂ ਝਾਰਖੰਡ ਦੇ ਵਿੱਚ ਆ। ਬਸ 2-4 ਮਿੰਟਾਂ 'ਚ ਵਿੱਚ ਪੱਛਮੀ ਬੰਗਾਲ 'ਚ ਨੌਵੀਂ ਸਟੇਟ 'ਚ ਵਗ ਜਾਂਗੇ। ਕੋਲਕਾਤਾ ਲਿਖਿਆ ਹੋਇਆ ਜੀ 206 ਕਿਲੋਮੀਟਰ, ਮਾਇਆਪੁਰ 140। ਆਹ ਕੀ ਹੈਗਾ ਇਹ ਨਹੀਂ ਪਤਾ ਜੀ, ਇਹ 49 ਕਿਲੋਮੀਟਰ ਹੈਗਾ। ਚਾਹ ਦੀ ਘੁੱਟ ਪੀ ਲਈਏ, ਫਿਰ ਅੱਗੇ ਵੱਲ ਤੁਰਾਂਗੇ ਜੀ। ਲਾਸਟ ਵਾਰੀ ਦੀ ਝਾਰਖੰਡ ਦੀ ਚਾਹ ਪੀ ਕੇ ਫਿਰ ਪੱਛਮੀ ਬੰਗਾਲ ਦੇ ਵਿੱਚ ਜਾਵਾਂਗੇ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ, ਕਹਿੰਦਾ ਭਾਈ ਡੋਂਗਾ ਤੁਸੀਂ ਧੋਇਓ ਨਾ, ਡੋਂਗਾ ਬਦਲ ਹੀ ਲਿਓ ਕਹਿੰਦਾ। ਤੇ ਹਾਂ ਬਾਈ ਜ਼ਰੂਰ, ਚਲੋ ਆਪਾਂ ਹੁਣ ਡੋਂਗਾ ਨਵਾਂ ਲੈ ਲਾਂਗੇ, ਜ਼ਿਆਦਾ ਖਰਾਬ ਹੋਇਆ ਪਿਆ ਉਹ। ਕਹਿੰਦਾ ਪਤਾ ਨਹੀਂ ਬਾਈ ਨੇ ਕਿਵੇਂ ਦੱਸਿਆ ਸੀ, ਕਹਿੰਦਾ ਸਟੀਲ ਵਿੱਚ ਘੁਲਣ ਲੱਗ ਜਾਂਦੀ ਹੈ ਤੇ ਉਹ ਮਾੜੀ ਹੁੰਦੀ ਹੈਗੀ। ਤੇ ਗਾਂਹ ਕੋਈ ਸ਼ਹਿਰ ਆਊਗਾ ਤੇ ਉੱਥੇ ਆਪਾਂ ਉਹਨੂੰ ਬਦਲ ਲਾਂਗੇ, ਉਹ ਵਿੱਚ ਜੇ ਕੱਟਿਆ ਉਹਨੂੰ ਰੱਖਿਆ ਤਾਂ ਉਹ ਕਰ ਦਾਂਗੇ। ਪਰ ਉਹਦੇ ਨਾਲ ਸਾਂਝ ਪੁਰਾਣੀ ਸੀਗੀ ਥੋੜ੍ਹੀ ਜਿਹੀ, ਜਦੋਂ ਦੇ ਘਰੋਂ ਤੁਰੇ ਸੀਗੇ ਉਦੋਂ ਦੀਆਂ ਸਾਂਝਾਂ ਸੀ ਉਹਦੇ ਨਾਲ।
ਤੇ ਆਪਾਂ ਰੂਮ 'ਚ ਵੀ ਉਹੀ ਰੱਖਿਆ ਜੀ।
ਬਿਲਕੁਲ ਬਿਲਕੁਲ ਜੀ, ਕਮਰੇ ਵਾਲਾ ਵੀ ਡੋਂਗਾ ਉਹੀ ਸੀਗਾ। ਝਾਰਖੰਡ ਦੇ ਬਈ ਸ਼ੁਰੂਆਤੀ ਸਫ਼ਰ ਤੋਂ ਲੈ ਕੇ ਹੁਣ ਆਪਣਾ ਸਫ਼ਰ ਜਿਹੜਾ ਝਾਰਖੰਡ ਦਾ ਖਤਮ ਹੋਣ ਵਾਲਾ ਗਾ। ਤੇ ਲਾਸਟ ਵਾਰ ਦੀ ਚਾਹ, ਇਹ ਬਾਈ ਝਾਰਖੰਡ ਵਾਲੇ ਭਰਾਵਾਂ ਦਾ ਪਿਆਰ ਹੈਗਾ। ਇਹ ਬਾਈ ਮੋਟਰਸਾਈਕਲ ਤੇ ਲੰਘੇ ਜਾਂਦੇ ਸੀ, ਇਹਨਾਂ ਨੇ ਆਪਾਂ ਨੂੰ ਬਾਈ ਕਹਿੰਦੇ ਚਾਹ ਪਾਣੀ ਪੀ ਕੇ ਜਾਇਓ ਭਾਈ। ਜਿਵੇਂ ਆਪਾਂ ਝਾਰਖੰਡ ਦੇ ਵਿੱਚ ਵੜੇ ਸੀ ਉਦੋਂ ਵੀ ਬੜਾ ਵਧੀਆ ਪਿਆਰ ਮਿਲਿਆ, ਤੇ ਹੁਣ ਝਾਰਖੰਡ ਨਿਕਲਣ ਵਾਲੀ ਆ ਬਸ 2-4 ਮਿੰਟ ਤੱਕ, ਤੇ ਹਜੇ ਤੱਕ ਵਧੀਆ ਇਨਸਾਨ ਮਿਲੀ ਜਾਂਦੇ ਆ ਸਾਰੇ ਭਰਾ ਵਧੀਆ। ਦੇਖੋ ਜੀ ਆਸੇ-ਪਾਸੇ ਝਾਰਖੰਡ ਦੇ ਭਰਾ ਸਾਰੇ। ਚਲੋ।
ਆਹ ਵਧੀਆ ਸਿਸਟਮ ਆ ਇਹਨਾਂ ਕੋਲੇ ਬਾਈ, ਸਾਰੇ ਲੱਦ ਲਏ ਦੇਖ। कलकत्ता जाएंगे, ਕਲਕੱਤਾ। ਸਿਉਡੀ ਸਿੱਡੜੀ, ਪਤਾ ਨਹੀਂ ਬਾਈ ਕੀ ਲਿਖਿਆ ਹੈਗਾ। ਆ ਗਏ ਆ ਬਾਈ ਆਪਾਂ ਪੱਛਮੀ ਬੰਗਾਲ ਦੇ ਵਿੱਚ। ਤੇ ਜਿਵੇਂ ਤੁਹਾਨੂੰ ਬਾਈ ਤੜਕੇ ਆਪਾਂ ਢਾਬੇ ਵਾਲਾ ਬੋਰਡ ਦਿਖਾਇਆ ਸੀਗਾ, ਉਸੇ ਤਰ੍ਹਾਂ ਹੀ ਇੱਧਰ ਆ, ਪਤਾ ਨਹੀਂ ਆ ਕੀ ਲਿਖਿਆ, ਘੋਰ ਕੰਡੇ ਜੇ ਮਾਰੇ ਪਏ ਹੈਗੇ। ਬਾਰਡਰ ਆ ਜੀ ਇਹ। ਪਿੱਛੇ ਬਾਈ ਯੂਪੀ ਬਿਹਾਰ ਚ ਤਾਂ ਠੀਕ ਸੀਗਾ, ਫੇਰ ਵੀ ਡੰਗਾ ਲਾ ਲਿਆ, ਟੁੱਟੀ ਭੱਜੀ ਹਿੰਦੀ ਹੁੰਦੀ ਮਾੜੀ ਮੋਟੀ ਬੋਲ ਕਰਕੇ। ਹੁਣ ਆ ਗਏ ਆ ਪੱਛਮੀ ਬੰਗਾਲ 'ਚ। ਕੀ ਕਵਾਂ ਹੁਣ ਕਿਹੜਾ ਪਿੰਡ ਆ ਬਾਈ। ਇਹਨੂੰ ਸਕੈਨ ਸਕੂਨ ਜਾਂ ਵੀ ਕਰਕੇ ਦੇਖਿਆ ਫੋਟੋ ਖਿੱਚ ਕੇ, ਨਾ ਉਹ ਪਤਾ ਲੱਗਿਆਗਾ ਕਿਵੇਂ ਆ, ਤੇ ਨਾ ਇਹਦੇ ਅੱਖਰ ਸਮਝ ਆਉਂਦੇ ਆ ਕੀ ਨਾ ਇਹ ਕੀ ਹੈਗਾ ਕੀ ਆ। ਕਿਹਦੇ ਨਾਲ ਊਟ ਕਟੰਗੀਆਂ ਮਾਰਾਂ ਹੁਣ, ਸਮਝ ਨਹੀਂ ਆਉਂਦੀ ਗੱਲਬਾਤ। ਆ ਬਾਈ ਤੋਂ ਪੁੱਛਦੇ ਆਂਗੇ ਜੇ ਇਹਨੂੰ ਹਿੰਦੀ ਸਮਝ ਆਉਂਦੀ ਹੋ। भैया ये कौन सा गांव है?
ये नांगुलिया है।
नगुलिया। ये पीछे बोर्ड पे नगुलिया लिखा है, ये बंगाली भाषा लिखी है।
हाँ, नांगुलिया।
जो सामने वो कौन सी भाषा है भाई?
वो खटंगा, वो बंगाली है।
बंगाली भाषा है, ठीक है भाई। ये कौन सा गांव बताया?
आप लोग कहाँ से है?
हम पंजाब से हैं भाई। कौन सा गांव बताया जे?
ये नांगोलिया।
नगोलिया।
नांगोलिया।
ਨਗੋਲੀਆ, ਠੀਕ ਆ ਬਾਈ, ਸ਼ੁਕਰੀਆ। ਇਹ ਪਿੰਡ ਹੈਗਾ ਬਾਈ ਨਗੋਲੀਆ। ਐਦਾਂ ਹੀ ਪੁੱਛ ਪੜਤਾਲ ਕਰਨੀ ਪਿਆ ਕਰੂ। ਆਏ ਠੀਕ ਆ ਜੀ। ਟਰੱਕਾਂ ਵਾਲੇ ਭਰਾ, ਆਪਾਂ ਭਾਰਤ ਘੁੰਮਦੇ ਆਂ ਬਾਈ, ਇਹ ਵੀ ਸਾਰਾ ਹੀ ਆਲਾ ਦੁਆਲਾ ਗਾਹ ਦਿੰਦੇ ਆ ਟਰੱਕਾਂ ਤੇ ਬਾਈ। ਜੈ ਬਜਰੰਗ ਬਲੀ ਜੀ। ਆਓ ਪਏ ਆ ਬਾਈ ਦੂਰ ਦੂਰ ਤੱਕ ਖੁੱਲੇ ਪੱਛਮੀ ਬੰਗਾਲ ਦੇ ਖੇਤ, ਜਿਨ੍ਹਾਂ 'ਚ ਸਾਰੇ ਪਾਸੇ ਝੋਨਾ ਹੀ ਲੱਗਿਆ ਹੋਇਆਗਾ। ਇੱਧਰ ਵੀ ਝੋਨਾ ਬਾਈ ਉਵੇਂ ਹੀ ਲੱਗਿਆਗਾ ਜਿਵੇਂ ਪਿੱਛੇ ਝਾਰਖੰਡ ਦੇ ਵਿੱਚ ਛੋਟੇ ਛੋਟੇ ਕਿਆਰੇ ਜਿਹੇ ਬਣਾ ਕੇ ਲਾਏ ਹੋਏ ਸੀਗੇ, ਛੋਟੀਆਂ ਛੋਟੀਆਂ ਕਿਆਰੀਆਂ ਜੀਆਂ, ਬਸ ਉਦਾਂ ਹੀ ਆ ਸਾਰਾ ਝੋਨਾ। ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ, ਨਾ ਕੋਈ ਸਬਜ਼ੀ ਹੈ ਤੇ ਨਾ ਕੁਛ ਹੋਰ ਹੈ, ਕੱਲਾ ਝੋਨਾ।
ਤੇ ਪੱਛਮੀ ਬੰਗਾਲ ਰਾਜ ਦੀ ਜਿਹੜੀ ਰਾਜਧਾਨੀ ਹੈ ਜੀ, ਉਹ ਹੈਗੀ ਹੈ ਕਲਕੱਤਾ। ਕਲਕੱਤਾ ਇਹਦੀ ਰਾਜਧਾਨੀ ਹੈ। 24 ਜ਼ਿਲ੍ਹੇ ਆ ਇਸ ਰਾਜ ਦੇ ਵਿੱਚ, ਪੱਛਮੀ ਬੰਗਾਲ ਦੇ ਵਿੱਚ 24 ਜ਼ਿਲ੍ਹੇ ਆ ਕੁੱਲ। ਸੋਹਣਾ ਇਲਾਕਾ ਜੀ, ਵਧੀਆ ਮੌਸਮ ਹੈ। 33 ਡਿਗਰੀ ਤਾਪਮਾਨ ਹੈ। ਚਿੱਤ ਪਿਘਲਦਾ ਤੁਰਿਆ ਜਾਂਦਾ ਜਿਵੇਂ ਜਿਵੇਂ ਗਰਮੀ ਵਧੀ ਜਾਂਦੀ ਹੈ। ਬਹੁਤ ਚੰਦਰੀ ਗਰਮੀ ਆ ਬਾਈ ਬੰਗਾਲ ਦੀ। ਸੂਰਜ ਜਮਾ ਸਿੱਧਾ ਟੋਟਣ ਜਾ ਕੇ ਵੱਜਦਾ ਗਾ। ਆ ਲੱਭ ਗਈ ਛੱਤ। ਚੱਲਦੇ ਆ 10-20 ਮਿੰਟਾਂ ਤੱਕ ਜੀ। ਹੁਣ ਆਪਾਂ ਖੜੇ ਆ ਬਈ ਸਿਊੜੀ ਸ਼ਹਿਰ ਹੈਗਾ, ਐਦਾਂ ਦਾ ਹੀ ਕੁਛ ਨਾ ਗਾ, ਸਿਊੜੀ ਬੰਗਾਲ ਦਾ ਸ਼ਹਿਰ ਹੈ ਇਹ। ਤੇ ਜਿਵੇਂ ਆਪਾਂ ਨੂੰ ਪਿੱਛੇ ਬਹੁਤ ਚੰਗੇ ਇਨਸਾਨ ਮਿਲੇ ਹਰੇਕ ਥਾਂ ਤੇ ਹਨਾ, ਅੱਠਾਂ ਦੇ ਅੱਠ ਜਿੰਨੀਆਂ ਵੀ ਸਟੇਟਾਂ ਆਪਾਂ ਲੰਘ ਕੇ ਆਏ ਆਂਗੇ, ਹਰੇਕ ਥਾਂ ਚੰਗੇ ਲੋਕ ਮਿਲੇ ਹੈਗੇ। ਤੇ ਨੌਵੀਂ ਸਟੇਟ ਦੇ ਵਿੱਚ ਸਾਹਮਣੇ ਖੜੀ ਭੈਣ ਤੇ ਕਹਿੰਦੀ ਮਠਿਆਈ ਖਾ ਕੇ ਜਾ। ਕਰਦੇ ਆ ਗੱਲਬਾਤ, ਨਾਂ ਨੂੰ ਪੁੱਛਦੇ ਆ ਭਾਈ ਕੀ ਹੈਗਾ। क्या नाम है जी आपका?
मेरा नाम पुष्पा है।
अच्छा जी।
पुष्पा मिस्त्री।
कहाँ से हो जी आप?
हम तो यही वेस्ट बंगाल सिवड़ी से ही है।
इस शहर का नाम एक बार और बता दीजिए।
सिवड़ी, सिवड़ी।
सिवड़ी, सिवड़ी।
हाँ।
पीछे हम 8 स्टेट ਲੰਘ के आए हैं जी, कवर करके आए हैं, तो हमें सभी जगह बहुत अच्छे इंसान मिले।
हाँ, वो झारखंड।
अब नौवीं स्टेट हमारी ये शुरू हुई है, तो आप जैसे फिर अच्छे इंसान हैं। बहुत शुक्रिया जी, मेहरबानी।
Thank you.
Hotel तो भाई, भैया आपका क्या नाम है जी?
अमरनाथ बेरा।
हाँ जी?
अमरनाथ बेरा।
ਮੈਨੂੰ ਬਾਈ ਸਮਝ ਨਹੀਂ ਆਉਂਦਾ। ਠੀਕ ਹੈ ਜੀ, ਬਹੁਤ ਅੱਛਾ ਨਾਮ ਹੈ ਆਪਕਾ।
अमरनाथ बेरा है।
ਤੇ ਬਾਈ ਨੇ ਆਪਣੇ ਵਾਸਤੇ ਆ ਭਾਈ ਮਠਿਆਈ ਲੈ ਕੇ ਖਰੀਦ ਕੇ ਦਿੱਤੀ ਆ। भाई इसका क्या नाम, नेम क्या है मिठाई का?
ऑरेंज है, एक मैंगो है।
एक ऑरेंज है, एक मैंगो है।
हाँ, हाँ।
यहाँ की मिठाई है।
मिठाई है यहाँ।
ਠੀਕ ਹੈ ਬਾਈ, ਸ਼ੁਕਰੀਆ ਜੀ।
सिवड़ी से। ठीक है, thank you.
ਪੱਛਮੀ ਬੰਗਾਲ ਦੇ ਵਿੱਚ ਵੜਿਆਂ ਨੂੰ ਬਈ ਆਪਾਂ ਨੂੰ 2-2.5 ਘੰਟੇ ਹਜੇ ਪੂਰੇ ਹੋਏ ਨਹੀਂ ਹੈਗੇ ਤੇ ਆਪਾਂ ਨੂੰ ਬਹੁਤ ਇੱਥੋਂ ਦੇ ਭਰਾਵਾਂ ਵੱਲੋਂ, ਭੈਣਾਂ ਭਰਾਵਾਂ ਵੱਲੋਂ ਬਹੁਤ ਪਿਆਰ ਤੇ ਸਤਿਕਾਰ ਮਿਲ ਰਿਹਾ ਗਾ। ਭੱਜ ਭੱਜ ਕੇ ਆ ਕੇ ਮਿਲਦੇ ਆ ਬਈ, ਬੜੇ ਚੰਗੇ ਲੋਕ ਆ ਇੱਥੋਂ ਦੇ। ਤੇ ਅੱਗੇ ਦੇਖਦੇ ਆ ਕਿੱਦਾਂ ਦੇ ਹੋਣਗੇ ਭਾਈ, ਅੱਗੇ ਵੀ ਆਸ ਉਮੀਦ ਕਰਦੇ ਆ ਚੰਗੇ ਹੋਣਗੇ। ਤੇ ਉਹ ਭੈਣ ਨੇ ਆਪਾਂ ਨੂੰ ਮਠਿਆਈ ਦਿੱਤੀ ਹੈ ਨਾ ਜੀ, ਆ ਆਪਣੇ ਕੋਲ ਹੀ ਹੈ।
ਚਾਰਾਂ ਭਰਾਵਾਂ ਵਾਸਤੇ ਮਠਿਆਈ ਲੈ ਕੇ ਦਿੱਤੀ ਉਹਨਾਂ ਨੇ। ਤੇ ਹੋਟਲ ਵਾਲੇ ਬਾਈ ਨੇ ਬਾਈ ਇੱਕ ਆਹ ਪਰਚੀ ਦਿੱਤੀ ਆਪਾਂ ਨੂੰ। ਇਹਦੇ ਉੱਤੇ ਬਾਈ ਸਮਝ ਤਾਂ ਨਹੀਂ ਆਉਂਦਾ ਕੀ ਲਿਖਿਆਗਾ। ਬਾਈ ਕਹਿੰਦਾ ਮੈਂ ਆਪਦਾ ਫੋਨ ਨੰਬਰ ਵੀ ਲਿਖਿਆਗਾ ਤੇ ਸਾਰਾ ਕੁਝ ਲਿਖਿਆ ਭਾਈ ਕਿਹਨੇ ਭੇਜਿਆਗਾ, ਕਿੱਥੇ ਜਾਣਾਗਾ। ਇਹ ਆਪਾਂ ਬਾਈ ਉਹਨਾਂ ਨੇ ਮੋਟਾ ਮੋਟਾ ਜਿਹਾ ਦੱਸਿਆ ਵੀ ਇੱਥੇ ਕੋਈ ਪੰਜਾਬੀ ਭਰਾ ਗਾ, ਕਹਿੰਦਾ ਤੁਹਾਨੂੰ ਦੇਖ ਕੇ ਉਹ ਬਹੁਤ ਖੁਸ਼ ਹੋਣਗੇ, ਕਹਿੰਦਾ ਤੁਸੀਂ ਉਹਨਾਂ ਕੋਲੇ ਜ਼ਰੂਰ ਜਾਣਾਗਾ। ਤੇ ਆਹ ਦੁਕਾਨ ਦਾ ਅਤਾ ਪਤਾ ਗਾ ਸਾਰਾ ਲਿਖਿਆ ਹੋਇਆਗਾ, ਕਹਿੰਦਾ ਕਿਸੇ ਨੂੰ ਦਿਖਾ ਲਿਓ, ਨੇੜੇ ਹੀ ਆ ਇੱਥੇ, ਆਪਾਂ ਉੱਥੇ ਪਹੁੰਚਦੇ ਹਾਂ ਹੁਣ। ਤੇ ਆਹ ਟਿੱਕਾ ਬਾਈ ਇੱਥੇ ਇਹਨਾਂ ਨੇ ਲਾਤਾ, ਮੰਦਿਰ ਸੀਗਾ ਉੱਥੇ ਲਾਤਾ ਜੀ। ਚੱਲਦੇ ਹਾਂ ਜੀ ਅੱਗੇ ਵੱਲ। ਜਿਹੜੀ ਪਰਚੀ ਬਾਈ ਨੇ ਲਿਖ ਕੇ ਦਿੱਤੀ ਸੀਗੀ ਤੇ ਆਪਾਂ ਉਸ ਭਰਾ ਕੋਲੇ ਪਹੁੰਚ ਗਏ ਹਾਂ। ਬਾਈ ਕੀ ਨਾਮ ਆ ਤੁਹਾਡਾ?
ਸ਼ਿਵਾ ਕਰਵਲ।
ਸ਼ਿਵਾ ਕਰਵਨ। ਤੇ ਕਿੱਥੋਂ ਹੋ ਤੁਸੀਂ?
ਮੈਂ ਲੁਧਿਆਣੇ ਤੋਂ।
ਪੰਜਾਬੀ ਬਾਈ ਲੁਧਿਆਣੇ ਤੋਂ ਤੇ ਬੰਗਾਲ ਦੇ ਵਿੱਚ ਬਾਈ ਇੱਧਰ ਕਿੱਦਾਂ ਸਬੱਬ ਕਿਵੇਂ?
ਇੱਥੇ ਸਾਨੂੰ ਹੋ ਗਿਆ, ਮੇਰੇ ਦਾਦਾ ਜੀ ਦਾ ਹੋਟਲ ਬਿਜ਼ਨਸ ਸੀਗਾ।
ਅੱਛਾ ਜੀ।
ਇੱਥੇ 65-70 ਸਾਲ ਹੋ ਗਏ ਸਾਨੂੰ।
65-70 ਸਾਲ।
ਹਾਂਜੀ।
ਠੀਕ ਹੈ। ਤੇ ਕਦੇ ਪੰਜਾਬ ਜਾਂਦੇ ਆਉਂਦੇ ਰਹਿੰਦੇ ਹੋ ਕਿ ਨਹੀਂ?
ਰੋਜ਼ ਰੋਜ਼ ਸਾਰਾ ਸਾਡਾ ਪੰਜਾਬ ਦੇ ਬੰਦੇ, ਸਾਡੇ ਮੰਮੀ ਡੈਡੀ ਸਾਰੇ ਪੰਜਾਬੀ ਸਾਡੇ।
ਅੱਛਾ ਜੀ। ਗੇੜਾ ਮਤਲਬ ਵੱਜਦਾ ਰਹਿੰਦਾ ਪੰਜਾਬ 'ਚ?
ਹਾਂਜੀ, ਸਾਡਾ ਆਪਣਾ ਪਿੰਡ ਆ, ਘਰ ਆ, ਸਭ ਕੁਝ ਹੈਗਾ।
ਲੁਧਿਆਣੇ 'ਚ ਵਿੱਚ ਕਿ ਪਿੰਡ ਹੈ ਕੋਈ ਹੋਰ ਹੈ?
ਨਹੀਂ, ਸਾਡਾ ਗਰਾਇਆ ਪੈਂਦਾ।
ਗਰਾਇਆ ਜੀ।
ਹਾਂਜੀ।
ਠੀਕ ਹੈ ਜੀ। ਤੇ ਇੱਥੇ ਬਾਈ ਆਪਣਾ ਕੀ ਕੰਮ ਧੰਦਾ ਵਧੀਆ?
ਇਹ ਸਾਡਾ ਹੋਟਲ ਦਾ ਕੰਮ ਆ।
ਹੋਟਲ ਦਾ ਵਧੀਆ ਚੱਲਦਾ ਬਾਬੇ ਦੀ ਕਿਰਪਾ ਨਾਲ?
ਚੱਲੀ ਜਾਂਦਾ, ਬਾਬੇ ਦੀ ਮਿਹਰ ਆ। ਕਿੰਨੇ ਸਾਲ ਚੱਲੀ ਜਾਂਦਾ ਪਿਆ।
ਚਲੋ ਮੇਰੀ ਰਹੇ ਜੀ। ਤੇ ਐਡੀ ਦੂਰ ਆ ਕੇ ਜੀ ਬੰਗਾਲ ਦੇ ਵਿੱਚ ਪੰਜਾਬੀ ਭਰਾ ਮਿਲਿਆ, ਬਹੁਤ ਵਧੀਆ ਲੱਗਿਆ ਬਾਈ ਤੁਹਾਨੂੰ ਮਿਲ ਕੇ ਜੀ।
ਹੋਰ ਕੀ, ਹੋਰ ਬਸ ਵਧੀਆ। ਹਾਂਜੀ ਹਾਂਜੀ, ਹੋਰ ਸੁਣਾਓ, ਹੁਣ ਤੁਸੀਂ ਜਾਣਾ ਕਿੱਥੇ?
ਤੇ ਜਾਣਾ ਆਪਾਂ ਕਲਕੱਤਾ ਜੀ।
ਅੱਛਾ, ਸਾਈਕਲ ਤੇ ਹੀ?
ਹਾਂਜੀ ਹਾਂਜੀ ਹਾਂਜੀ, ਸਾਈਕਲ ਤੇ ਜਾਣਾ।
ਹੈਂ, ਵਾਹ, ਤਾਂ ਵਧੀਆ, ਇਹ ਤਾਂ ਵਧੀਆ ਗੱਲ ਹੈ।
ਠੀਕ ਹੈ ਜੀ ਬਾਈ।
ਹੋਰ ਸੁਣਾਓ।
ਪਿੱਛੇ ਬਾਈ ਜਿਹੜਾ ਸ਼ਹਿਰ 'ਚ ਆਪਾਂ ਨੂੰ ਬਾਈ ਮਿਲਿਆ ਉਹ ਲੁਧਿਆਣੇ ਤੋਂ ਸੀਗਾ ਤੇ ਇੱਥੇ ਉਹਨਾਂ ਦਾ ਹੋਟਲ ਸੀਗਾ। ਹੋਟਲ ਦਾ ਨਾਂ ਹੈਗਾ ਪੰਜਾਬੀ ਹਿੰਦੂ ਹੋਟਲ ਦਾ ਨਾਮ ਉਹਨਾਂ ਨੇ ਰੱਖਿਆ ਹੋਇਆ ਸੀ। ਤੇ ਬੜੀ ਦੂਰ ਇੱਕ ਪੰਜਾਬੀ ਭਰਾ ਮਿਲਿਆ, ਵਧੀਆ ਲੱਗਿਆ। ਪਰ ਉਹ ਪੰਜਾਬੀ ਵੀ ਬੋਲਦਾ ਸੀ ਬਾਈ ਪੂਰੀ ਵਧੀਆ, ਤੇ ਇੱਥੋਂ ਦੀ ਬੰਗਾਲੀ ਭਾਸ਼ਾ ਉਹ ਵੀ ਭਾਸ਼ਾ ਪੂਰੀ ਵਧੀਆ ਬੋਲਦਾ, ਕਿਉਂਕਿ 60-65 ਸਾਲ ਬਾਈ ਬਹੁਤ ਹੋ ਜਾਂਦੇ ਆ ਨਾ ਇੱਕ ਜਗ੍ਹਾ ਤੇ ਰਹਿੰਦਿਆਂ ਨੂੰ। ਇਹਦੇ 'ਚ ਬੰਦਾ ਉੱਧਰ ਦਾ ਸਾਰਾ ਖਾਣ ਪੀਣ ਸਭ ਕੁਛ ਹੀ ਲੱਲਾ ਭੱਬਾ ਸਾਰਾ ਸਿੱਖ ਜਾਂਦਾ ਗਾ। ਤੇ ਪੈਟਰੋਲ ਪੰਪ ਆਇਆ ਜੀ ਇੱਧਰਲੇ ਪਾਸੇ। ਆਹ ਜਿਹੜੀ ਭੈਣ ਨੇ ਮਠਿਆਈ ਦਿੱਤੀ ਸੀ ਇਹ ਖਾ ਲਈਏ। ਰਸ ਮਲਾਈ ਇਹਦੇ ਵਿੱਚ, ਤੇ ਇੱਕ ਪਤਾ ਨਹੀਂ ਬਾਈ ਆ ਉੱਪਰਲੇ ਛੋਟੇ ਡੱਬੇ ਦੇ ਵਿੱਚ ਕੀ ਹੈਗਾ, ਇਹਦੇ ਵਿੱਚ ਰਸ ਮਲਾਈ ਹੈ। ਖੋਲ ਖੋਲ।
ਇਹ ਵੀ ਨਵੀਂ ਆਈਟਮ ਹੈ, ਪਤਾ ਨਹੀਂ ਆ।
ਹੈਂ, ਪਤਾ ਨਹੀਂ ਕੀ ਨਾਂ ਹੋਣਾ ਇਹਦਾ।
ਟਾਈਮ ਬਾਈ 4:45 ਹੋ ਗਿਆ ਤੇ ਆਪਾਂ ਜਗ੍ਹਾ ਜਿਹੜੀ ਹੈਗੀ ਇਹ ਨਾਨੂ ਬਾਜ਼ਾਰ, ਨਾਨੂ ਬਾਜ਼ਾਰ। ਹਾਂ, ਤੇ ਮੀਂਹ ਵੀ ਪੈ ਕੇ ਹਟ ਗਿਆ ਇੱਕ ਵਾਰੀ ਤੇ ਫੇਰ ਸਫ਼ਰਾਂ ਤੇ ਚੱਲ ਪਏ ਸੀਗੇ। ਹੁਣ ਇੱਧਰ ਢਾਬੇ ਤੇ ਰੁਕੇ ਹੋਏ ਆ ਬਾਈ ਚਾਹ ਪੀਣ ਵਾਸਤੇ, ਤੇ ਆਪਾਂ ਨੂੰ ਦੁੱਧ ਨਹੀਂ ਮਿਲਿਆ ਬਹੁਤ ਟਾਈਮ ਦਾ, ਨਹੀਂ ਤਾਂ ਚਾਹ ਅੱਜ ਆਪਾਂ ਆਪਣੀ ਬਣਾਉਣੀ ਸੀਗੀ, ਦੁੱਧ ਨਹੀਂ ਮਿਲਿਆ ਹੈਗਾ। ਤੇ ਇਸ ਕਰਕੇ ਦੋ ਘੁੱਟਾਂ ਫਿਰ ਇੱਥੋਂ ਹੀ ਪੀ ਲਾਂਗੇ। ਤੇ ਇਧਰਲੇ ਪਾਸੇ ਬਈ ਖੁੱਲੀਆਂ ਪਈਆਂ ਜ਼ਮੀਨਾਂ ਬੰਗਾਲ ਦੀਆਂ। ਫਸਲਬਾੜੀ ਬਈ ਇੱਥੇ ਨਹੀਂ ਹੁੰਦੀ, ਝੋਨਾ ਹੁੰਦਾਗਾ ਪਿੱਛੇ, ਉਹ ਝੋਨਾ ਦੂਰ ਲੱਗਿਆ ਵੀ ਹੋਇਆਗਾ, ਵਧੀਆ ਖੜਾਗਾ, ਪਰ ਬਹੁਤ ਜ਼ਮੀਨਾਂ ਇਦਾਂ ਦੀਆਂ ਬਈ ਜਿੱਥੇ ਪਾਣੀ ਦੀ ਵਿਵਸਥਾ ਜਮੀ ਨਹੀਂ ਹੈਗੀ, ਪਾਣੀ ਦਾ ਪ੍ਰਬੰਧ ਜਮੀ ਨਹੀਂ ਹੈਗਾ। ਇੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ, ਕਹਿੰਦੇ ਮੀਂਹ ਆ ਗਿਆ ਤਾਂ ਆ ਗਿਆ ਤੇ ਨਹੀਂ ਬਸ ਕੋਈ ਹੱਲ ਨਹੀਂਗਾ। ਇਸ ਕਰਕੇ ਆ ਖੁੱਲੀਆਂ ਹੀ ਪਈਆਂ। ਤੇ ਜ਼ਮੀਨ ਦਾ ਬਈ ਭਾਅ ਪੁੱਛਿਆ ਬਾਈਆਂ ਤੋਂ, ਇੱਥੋਂ ਗੱਲਬਾਤ ਕਰੀ ਮਾੜੀ ਮੋਟੀ ਜੀ, ਮੂੰਹ ਹਿਲਾਇਆ ਤੇ ਕਹਿੰਦੇ ਭਾਅ ਬਹੁਤ ਹੈਗਾ। ਕਹਿੰਦੇ ਇੱਕ ਵਿੱਘਾ ਘੱਟੋ ਘੱਟ ਹੈਗਾ ਗਾ 25 ਲੱਖ ਰੁਪਏ ਦਾ। ਆਪਣੇ ਕਿੱਲਾ ਹੁੰਦਾ ਇਹਨਾਂ ਦੇ ਵਿੱਘਾ, ਇੱਕ ਵਿੱਘਾ ਕਹਿੰਦੇ 25 ਲੱਖ ਰੁਪਏ ਦਾ। ਤੇ ਪਸ਼ੂ ਬਸ ਇਦਾਂ ਖੁੱਲੇ 'ਚ ਨਾ ਚਰਦੇ ਫਿਰਦੇ ਰਹਿੰਦੇ ਹੈਗੇ। ਤੇ ਆਹ ਦੇਖੋ ਜੀ, ਬਸ ਐ ਪਸ਼ੂ ਚਰਦੇ ਫਿਰਦੇ ਨੇ। ਪਰਾਂ ਉਹ ਮੁੰਡਾ ਖੜਾ ਇੱਕ ਸੋਟੀ ਲਈ ਵੱਟ ਦੇ ਉੱਤੇ ਪਸ਼ੂਆਂ ਨੂੰ ਚਰਾਉਂਦਾ। ਆਹ ਸਾਰਾ ਐਂ ਪਿਆ ਬਸ ਘਾਹ ਫੂਸ ਕੰਡਾ ਉੱਗਿਆ ਹੋਇਆਗਾ, ਹੋਰ ਕੁਛ ਨਹੀਂ ਹੈਗਾ। ਤੇ ਇੱਧਰ ਦੇ ਲੋਕਾਂ ਦੀ ਜਿਹੜੀ ਮੁੱਖ ਭਾਸ਼ਾ ਹੈਗੀ ਬੰਗਾਲੀ ਆ ਬਾਈ। ਹਿੰਦੀ ਕੁਛ ਲੋਕ ਬੋਲ ਲੈਂਦੇ ਹੈਗੇ, ਬਹੁਤ ਘੱਟ, ਬਹੁਤ ਘੱਟ ਹੀ, ਨਾ ਮਾਤਰ ਹੀ ਹਿੰਦੀ ਵਾਲੇ ਹੈਗੇ, ਜ਼ਿਆਦਾ ਬੰਗਾਲੀ ਬੋਲਦੇ ਆ। ਬਹੁਤ ਘੱਟ ਸਮਝ ਆਉਂਦੀ ਆ ਉਹਨਾਂ ਨੂੰ ਤੇ ਆਪਾਂ ਨੂੰ ਵੀ ਬਹੁਤ ਘੱਟ ਉਹਨਾਂ ਦੀ ਸਮਝ ਆਉਂਦੀ ਹੈਗੀ। ਹਿੰਦੀ ਕੋਈ ਕੋਈ ਬੋਲਦਾ ਗਾ ਤੇ ਬਾਈ ਲਿਖਣੀ ਪੜ੍ਹਨੀ ਵੀ ਨਹੀਂ ਆਉਂਦੀ, ਬੋਲਣੀ ਆਉਂਦੀ ਹੈ। ਜੇ ਕਿਸੇ ਨੂੰ ਆਉਂਦੀ ਹੈ ਹਿੰਦੀ ਤਾਂ ਹਿੰਦੀ 'ਚ ਮਾੜੀ ਮੋਟੀ ਗੱਲਬਾਤ ਕਰ ਲੈਂਦਾ ਗਾ, ਤੇ ਨਹੀਂ ਲਿਖਣੀ ਪੜ੍ਹਨੀ ਵੀ ਕਹਿੰਦੇ ਸਾਨੂੰ ਨਹੀਂ ਆਉਂਦੀ। ਜ਼ਿਆਦਾ ਬਸ ਇਹਨਾਂ ਦਾ ਮੁੱਖ ਭਾਸ਼ਾ ਹੈਗੀ ਹੈ ਜਿਹੜੀ ਜ਼ਿਆਦਾ ਉਹ ਬੰਗਾਲੀ ਹੈ। ਪੰਜਾਬ ਸੇ
ਆ ਗਏ।
ਹਾਂ।
ਤੁਹਾਨੂੰ ਦੱਸਦਾ ਕੀ ਗੱਲ ਹੋਈ ਸੀ।
ਸਮਾਂ 7 ਵੱਜ ਗਏ ਤੇ ਹਨੇਰਾ ਹੋਏ ਨੂੰ ਘੱਟੋ ਘੱਟ 40 ਤੋਂ 45 ਮਿੰਟ ਹੋ ਗਏ ਜੀ। ਇਸ ਵਕਤ ਆਪਾਂ ਜਿਹੜੀ ਜਗ੍ਹਾ ਤੇ ਖੜੇ ਆ, ਸ਼ਹਿਰ ਹੈ ਇੱਕ ਛੋਟਾ ਜਿਹਾ ਲਾਭਪੁਰ। ਇਧਰਲੇ ਪਾਸੇ ਬਾਜ਼ਾਰ ਹੈ, ਪਿਛਲੇ ਪਾਸੇ ਵੀ ਬਾਜ਼ਾਰ ਹੈ ਜੀ। ਤੇ ਇੱਥੋਂ ਦੇ ਬਾਈਆਂ ਨਾਲ ਗੱਲਬਾਤ ਕਰੀ ਭਾਈ, ਮਾੜੀ ਮੋਟੀ ਜੀ ਸਮਝ ਲੈਂਦੇ ਆ ਭਾਸ਼ਾ, ਹਿੰਦੀ ਵਿੱਚ ਕੋਈ ਨਾ ਕੋਈ ਤਾਂ ਬੋਲ ਹੀ ਪੈਂਦਾ ਮਾੜੀ ਮੋਟੀ। ਤੇ ਕਹਿੰਦੇ ਇੱਥੇ ਇੱਕ ਮੰਦਿਰ ਹੈਗਾ, ਉੱਥੇ ਰਹਿਣ ਵਾਸਤੇ ਜਗ੍ਹਾ ਮਿਲ ਜੂ। ਮੀਂਹ ਕਣੀ ਜਿਹੀ ਦੀ ਰੁੱਤ ਹੈਗੀ, ਸਿੱਲਾ ਜਿਹਾ ਮੌਸਮ ਹੋਇਆ ਪਿਆ ਗਾ, ਕਦੇ ਮੀਂਹ ਆ ਜਾਂਦਾ ਤੇ ਕਦੇ ਹਟ ਜਾਂਦਾ। ਇੱਥੋਂ ਕੁਝ ਖਾ ਪੀ ਕੇ ਬਾਈ ਫਿਰ ਆਪਾਂ ਚੱਲਦੇ ਆਂ ਮੰਦਿਰ ਵੱਲ ਨੂੰ। ਟਾਈਮ ਬਾਈ 9:45 ਤੇ ਸ਼ਹਿਰ ਉਹੀ ਹੈਗਾ ਲਾਭਪੁਰ। ਸਾਹਮਣੇ ਜਿੱਥੇ ਬਾਈ ਲਾਈਟਾਂ ਚੱਲੀ ਜਾਂਦੀਆਂ ਨੇ, ਉਹ ਹੈਗਾ ਮੰਦਿਰ ਹੈਗਾ। ਤੇ ਅੱਜ ਦੀ ਰਹਿਣ ਦੀ ਆਪਣੀ ਜਿਹੜੀ ਅੱਜ ਦਾ ਜਿਹੜਾ ਰਹਿਣ ਦਾ ਪ੍ਰਬੰਧ ਆਪਣਾ ਹੋ ਗਿਆ ਮੰਦਿਰ ਦੇ ਵਿੱਚ। ਉਧਰ ਮੰਦਿਰ ਜੀ, ਇੱਧਰ ਮੰਦਿਰ ਦਾ ਹੀ ਬਣਾਇਆ ਹੋਇਆ ਇਹ ਰਹਿਣ ਵਾਸਤੇ। ਉਧਰ ਉੱਪਰਲੇ ਪਾਸੇ ਜੀ ਆਪਣਾ ਕਮਰਾ, ਆਪਾਂ ਨੂੰ ਕਮਰਾ ਮਿਲਿਆ ਗਾ ਅੱਜ ਦੇ ਰਹਿਣ ਵਾਸਤੇ। ਤੇ ਇਧਰਲੇ ਪਾਸੇ ਬੰਗਾਲੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਹੈਗਾ ਜੀ। ਉੱਪਰਲੇ ਪਾਸੇ ਬਈ ਲਿਖਿਆ ਵੱਡੇ ਵੱਡੇ ਅੱਖਰਾਂ ਦੇ ਵਿੱਚ ਪੂਜਾ ਘਰ, ਪੂਜਾ ਘਰ ਲਿਖਿਆ ਹੋਇਆ। ਤੇ ਥੱਲੇ ਪਾਸੇ ਛੋਟੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ, ਇਹ ਕਮੇਟੀ ਸਿਰਫ ਹਿੰਦੂ ਜਨਤਾ ਦੇ ਭਲੇ ਲਈ ਹੈ, ਥੱਲੇ ਬੰਗਾਲੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ। ਤੇ ਆਪਾਂ ਬਾਈ ਮਾੜਾ ਮੋਟਾ ਮੱਥਾ ਜਿਹਾ ਮਾਰਿਆ ਤੇ ਫਿਰ ਗੂਗਲ ਬਾਬੇ ਨਾਲ ਦੀ ਮਦਦ ਨਾਲ ਹਨਾ, ਹੁਣ ਆਪਾਂ ਇਹਨੂੰ ਬਦਲ ਲੈਂਦੇ ਹਾਂ। ਪੰਜਾਬੀ ਦੇ ਵਿੱਚ ਸਾਰਾ ਕੁਝ ਲਿਖਿਆ ਜਾਂਦਾ, ਹੁਣ ਆਪਾਂ ਨੂੰ ਪਿੰਡ ਦਾ ਨਾਮ ਵੀ ਪਤਾ ਲੱਗ ਜਾਂਦਾ, ਸ਼ਹਿਰ ਦਾ ਨਾਮ ਵੀ, ਜਿਹੜਾ ਕੁਛ ਆ ਕੰਧਾਂ ਤੇ ਆਲੇ ਦੁਆਲੇ ਲਿਖਿਆ ਹੋਇਆ ਉਹ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਗਾ। ਤੇ ਹੁਣ ਚੱਲਦੇ ਹਾਂ ਆਪਾਂ ਆਪਣੇ ਕਮਰੇ ਵੱਲ ਜੀ, ਕਿਹੜਾ ਆਪਾਂ ਨੂੰ ਕਮਰਾ ਮਿਲਿਆ ਗਾ। ਸਾਈਕਲ ਆਪਣੇ ਹੋ ਖੜੇ ਆ ਜੀ ਸਾਹਮਣੇ, ਮੀਂਹ ਕਣੀ ਤੋਂ ਬਚੇ ਰਹਿਣਗੇ। ਝੂਮਰ ਵੀ ਲੱਗਿਆ ਹੋਇਆ ਸਾਹਮਣੇ ਪੂਰਾ ਵੱਡਾ। ਕਮਰਾ ਨੰਬਰ 5 ਇਹ ਮਿਲਿਆ ਜੀ ਆਪਾਂ ਨੂੰ। ਤੇ ਆਹ ਲਿਖਿਆ ਹੋਇਆ ਨਲਤੇਸ਼ਵਰੀ, ਇਹ ਇਹਨਾਂ ਦੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ, ਆਪਾਂ ਇਹਨੂੰ ਪੰਜਾਬੀ 'ਚ ਕਰਕੇ ਦੇਖਿਆ ਸੀ, ਨਲਤੇਸ਼ਵਰੀ ਲਿਖਿਆ ਹੋਇਆ ਸੀ। ਆਹ ਕਮਰਾ ਗਾ ਜੀ, ਬਹੁਤ ਵਧੀਆ ਬੈੱਡ ਲੱਗਿਆ ਹੋਇਆ, ਏਸੀ ਵੀ ਲੱਗਿਆ ਹੋਇਆ, ਪਰ ਏਸੀ ਦੀ ਸੁੱਚ ਬੰਦ ਹੈ, ਚੱਲਿਆ ਨਹੀਂ ਗਾ, ਹੱਥ ਪੱਲੇ ਤਾਂ ਮਾਰੇ ਸੀਗੇ। ਫੋਨ ਫਾਨ ਚਾਰਜ ਹੋ ਜਾਣਗੇ, ਆਰਾਮ ਕਰ ਲਾਂਗੇ। ਸੰਦੀਪ ਤੇ ਨਿਸ਼ੂ ਤਾਂ ਆਰਾਮ ਵਾਹਵਾ ਟਾਈਮ ਦੇ ਕਰੀ ਜਾਂਦੇ ਆ। ਹਰਪਾਲ ਇੱਧਰ ਵੀਡੀਓ ਦੀ ਕੱਟ ਵੱਢ ਕਰੀ ਜਾਂਦਾ। ਸਮਾਨ ਸੱਲਾ ਪਿਆ ਜੀ ਆਪਣਾ।
ਇੱਥੇ ਅੱਜ ਦੀ ਰਾਤ ਆਪਾਂ ਕੱਟਾਂਗੇ। ਇੱਧਰ ਦੀ ਵਧੀਆ ਠੰਡੀ ਹਵਾ ਆਉਂਦੀ ਹੈ। ਗੇਟ ਖੋਲ੍ਹ ਕੇ ਰੱਖਿਆ ਹੋਇਆ ਜੀ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ ਤੇ ਸਫ਼ਰ ਤੁਹਾਨੂੰ ਪਤਾ ਹੀ ਹੈ ਜੀ ਆਪਣਾ ਪੱਛਮੀ ਬੰਗਾਲ 'ਚ ਜਿਹੜਾ ਸ਼ੁਰੂ ਹੋਇਆ ਗਾ। ਤੇ ਰੋਟੀ ਟੋਕਾ ਜਿਹੜਾ ਆਪਾਂ ਬਾਹਰੋਂ ਢਾਬੇ ਤੋਂ ਖਾਧਾ ਜੀ, 5 ਰੁਪਈਆਂ ਦੀ ਇੱਕ ਰੋਟੀ ਪਈ ਸੀ ਆਪਾਂ ਨੂੰ ਤੇ ਬੜੀਆਂ ਪਤਲੀਆਂ ਜਿਹੀਆਂ, ਐਦਾਂ ਲੱਗਦੀਆਂ ਸੀ ਮੈਦੇ ਵਾਲੀ ਰੋਟੀ ਆ, ਬੜੀ ਪਤਲੀ ਜੀ। ਤੇ ਹਨੇਰਾ ਜ਼ਿਆਦਾ ਹੋਣ ਕਰਕੇ ਆਪਾਂ ਆਪਣਾ ਵੀ ਕੁਛ ਨਹੀਂ ਬਣਾ ਸਕੇ, ਇਸ ਕਰਕੇ ਵੀ ਬਾਹਰੋਂ ਹੀ ਖਾ ਲਈ ਸੀਗੀ। ਹਨੇਰਾ ਇੱਥੇ ਬਈ ਟਾਈਮ ਨਹੀਂ ਤੁਹਾਨੂੰ ਪਤਾ ਹੋ ਜਾਂਦਾ ਗਾ। ਇੱਕ ਰਹਿਣ ਦਾ ਥਾਂ ਟਿਕਾਣਾ ਲੱਭੀ ਜਾਂਦੇ ਸੀਗੇ। ਤੇ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਇੱਕ ਬਈ ਆਹ ਇੰਸਟੀਟਿਊਟ ਆ ਜੀ, ਇਹ ਹੈਗਾ ਗਾ ਆਪਣਾ ਤਿਲਕ ਨਗਰ ਗੇਟ ਨੰਬਰ 3 ਤੇ ਨਵੀਂ ਦਿੱਲੀ 'ਚ। ਇਹ ਰੋਮਨ ਨਾਂ ਗਾ ਇੰਸਟੀਟਿਊਟ ਦਾ ਤੇ ਬਹੁਤ ਸਾਰੇ ਇੱਥੇ ਜਿਹੜੇ ਕੋਰਸ ਕਰਾਏ ਜਾਂਦੇ ਹੈਗੇ। ਆਹ ਕਾਰਡ 'ਤੇ ਇਹਨਾਂ ਦਾ ਸਾਰਾ ਕੁਛ ਆ ਜਿਹੜਾ ਲਿਖਿਆ ਹੋਇਆ ਭਾਈ ਕਿੱਥੇ ਆ, ਕੀ ਕੁਛ ਹੈਗਾ। ਬਾਕੀ ਇਹਨਾਂ ਦਾ ਫੋਨ ਨੰਬਰ ਵੀ ਜਿਹੜਾ ਦਿੱਤਾ ਹੋਇਆ ਗਾ। ਤੇ ਬਹੁਤ ਧੰਨਵਾਦ ਜੀ, ਇੰਨੇ ਨਾਲ ਸਮਾਪਤੀ ਕਰਦੇ ਹਾਂ। ਤੁਹਾਡੇ ਸਾਰਿਆਂ ਦਾ ਜਿਹੜਾ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋਗੇ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਸਫ਼ਰ ਦੇ ਨਾਲ, ਪੱਛਮੀ ਬੰਗਾਲ ਦੇ ਸਫ਼ਰ ਦੇ ਨਾਲ। ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।